ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੇ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲਓ ਜੀ, ਅੱਜ ਤੁਹਾਨੂੰ ਪਤਾ ਲੱਗ ਗਿਆ ਨੇ ਕੀ ਬਣਾਉਣ ਲੱਗੇ ਹਾਂ, ਠੀਕ ਹੈ। ਤੇ ਇੱਥੇ ਆਪਾਂ ਲੈ ਲਿਆ, ਅੱਜ ਪਾਉ ਬਣਾਵਾਂਗੇ, ਜਿਹਨਾਂ ਨਾਲ ਆਪਾਂ ਕਈ ਲੋਕ ਨਾ ਬੰਦ ਵੀ ਕਹਿ ਦਿੰਦੇ, ਜਿੱਦਾਂ ਅਸੀਂ ਬੰਦ ਛੋਲੇ ਖਾਂਦੇ ਹਾਂ ਤੇ ਕਈ ਲੋਕ ਉਹ ਵੀ ਕਹਿ ਦਿੰਦੇ ਨੇ, ਠੀਕ ਹੈ। ਤੇ ਇੱਥੇ ਆਪਾਂ ਅੱਜ ਬਣਾਵਾਂਗੇ ਇਹਨੂੰ। ਸਮਾਨ ਲੈ ਲਿਆ ਆਪਾਂ ਸਾਰਾ ਹੀ ਜੋ ਜੋ ਆਪਾਂ ਵਿੱਚ ਪਾਵਾਂਗੇ। ਤੇ ਇੱਥੇ ਆਪਾਂ ਲੈ ਲਏ ਪਹਿਲਾਂ ਉਬਲੇ ਹੋਏ ਆਲੂ, ਤਿੰਨ ਕੁ ਆਲੂ ਸੀ, ਤੇ ਨਾਲ ਆਪਾਂ ਲਿਆਏ ਪਨੀਰ, ਠੀਕ ਹੈ। ਤੇ ਨਾਲ ਆਪਾਂ ਲੈ ਲਈ ਟਮਾਟੋ ਸੌਸ, ਚਿੱਲੀ ਸੌਸ। ਤੇ ਇੱਥੇ ਆਲੂਆਂ ਵਿੱਚ ਆਪਾਂ ਪਾ ਲਏ ਲੂਣ ਮਿਰਚ, ਲਾਲ ਮਿਰਚ ਪਾਈ ਸੀ, ਗਰਮ ਮਸਾਲਾ, ਲੂਣ, ਤੇ ਇੱਕ ਆਪਾਂ ਕੱਟ ਕੇ ਪਾਇਆ ਨਿੱਕਾ ਜਿੰਨਾ ਪਿਆਜ਼, ਠੀਕ ਹੈ। ਉਹ ਤੁਹਾਡੀ ਮਰਜ਼ੀ, ਤੁਸੀਂ ਪਿਆਜ਼ ਪਾਉਣਾ ਹੈ ਕਿ ਜਾਂ ਨਹੀਂ ਪਾਉਣਾ ਹੈਗਾ, ਉਹ ਤੁਹਾਡੀ ਸਵਾਦ ਅਨੁਸਾਰ। ਮੈਂ ਇੱਕ ਕੱਟ ਕੇ ਨਾ ਪਿਆਜ਼ ਪਾ ਲਿਆ ਸੀ, ਮੈਂ ਕਿਹਾ ਸਵਾਦ ਲੱਗਦਾ ਹੈ ਨਾ। ਤੇ ਇੱਥੇ ਆਪਾਂ ਲੈ ਲਿਆ ਥੋੜ੍ਹਾ ਜਿਹਾ ਵੇਸਣ, ਦੋ ਤਿੰਨ ਚਮਚੇ, ਤੇ ਇਹਦਾ ਆਪਾਂ ਬਣਾ ਘੋਲ ਰੈਡੀ ਕਰ ਲਾਂਗੇ ਤਿਆਰ। ਤੇ ਬਹੁਤ ਆਪਾਂ ਪਤਲਾ ਨਹੀਂ ਕਰਨਾ ਹੈਗਾ, ਠੀਕ ਠੀਕ ਰੱਖਣਾ ਹੈ, ਠੀਕ ਹੈ। ਇਹਦਾ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਕਿ ਜਿਹੜੀਆਂ ਵਿੱਚ ਗੁਠਲੀਆਂ ਜਿਹੀਆਂ ਨਾ ਰਹਿਣ। ਜਦੋਂ ਨਾ ਫਿਰ ਆਪਾਂ ਇਹਨੂੰ ਫਰਾਈ ਕਰਨਾ ਨਾ, ਫਿਰ ਉਹ ਵਿੱਚ ਨਜ਼ਰ ਆਉਂਦੀਆਂ ਨਾ, ਵਿੱਚ ਵੇਸਣ ਕੱਚਾ ਰਹਿ ਜਾਂਦਾ ਹੈ। ਤੇ ਆਪਾਂ ਚੰਗੀ ਤਰ੍ਹਾਂ ਹੁਣ ਇਹਨੂੰ ਮਿਕਸ ਕਰ ਲਾਂਗੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਤੇ ਇੱਕ ਪਾਸੇ ਨਾ ਮੈਂ ਕੜਾਹੀ ਰੱਖ ਲਈ ਹੈ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਲਿਆ ਤੇਲ, ਜਿੰਨਾ ਕੁ ਸਾਨੂੰ ਚਾਹੀਦਾ ਸੀ, ਠੀਕ ਹੈ। ਲਓ ਜੀ, ਘੋਲ ਆਪਣਾ ਵੇਸਣ ਬਿਲਕੁਲ ਘੁਲ ਗਿਆ ਤੇ ਇਹਦੇ ਵਿੱਚ ਮੈਂ ਲੂਣ ਮਿਰਚ ਪਾ ਲਿਆ ਸੀ, ਜੋ ਜੋ ਪਾਉਣਾ ਸੀ ਪਾ ਲਿਆ, ਠੀਕ ਹੈ। ਤੇ ਇਹ ਹੁਣ ਆਪਾਂ ਲੈ ਲਿਆ ਇਹ ਪਾਉ, ਇਹਨਾਂ ਵਿੱਚੋਂ ਅਸੀਂ ਹਾਫ ਕਰਨਾ, ਮਤਲਬ ਹਾਫ ਪੂਰਾ ਨਹੀਂ ਕੱਟਣਾ ਹੈਗਾ, ਕੱਟ ਦੇਣਾ ਇੱਕ ਹਿਸਾਬ ਨਾਲ, ਜਿਸ ਤਰ੍ਹਾਂ ਅਸੀਂ ਵਿੱਚ ਬੰਦ ਛੋਲੇ ਬਣਾਉਣੇ ਨਾ, ਉਸ ਹਿਸਾਬ ਨਾਲ ਮਤਲਬ ਇਹਨੂੰ ਕੱਟ ਦੇਣਾ ਵਿੱਚ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ। ਬਿਲਕੁਲ ਨਹੀਂ ਨਾਲੋਂ ਲਾਹੁਣਾ ਹੈਗਾ। ਹੁਣ ਇੱਕ ਪਾਸੇ ਆਪਾਂ ਲਾ ਲਾਂਗੇ ਟਮਾਟੋ ਸੌਸ ਤੇ ਇੱਕ ਪਾਸੇ ਆਪਾਂ ਲਾ ਲਾਂਗੇ ਚਿੱਲੀ ਸੌਸ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੁਣ ਬੱਚਿਆਂ ਨੂੰ ਛੁੱਟੀਆਂ ਚੱਲਦੀਆਂ ਪਈਆਂ, ਬੱਚੇ ਫਿਰ ਘਰ ਕੁਛ ਨਾ ਕੁਛ ਖਾਣ ਨੂੰ ਮੰਗਦੇ ਰਹਿੰਦੇ ਨੇ। ਉਸ ਤਰ੍ਹਾਂ ਚਲੋ ਵਿਚਾਰੇ ਸਕੂਲ ਚਲ ਜਾਂਦੇ ਨੇ ਤੇ ਟਾਈਮ ਪਾਸ ਹੋ ਜਾਂਦਾ, ਟਿਫਨ ਨਾਲ ਲੈ ਜਾਂਦੇ ਨੇ। ਤੇ ਇਸ ਤਰ੍ਹਾਂ ਫਿਰ ਬੱਚੇ ਵੀ ਸਾਰਾ ਦਿਨ ਫੋਨ ਨਹੀਂ ਛੱਡਦੇ, ਮਾਵਾਂ ਵਿਚਾਰੀਆਂ ਫੋਨਾਂ ਤੋਂ ਤੰਗ ਆ ਜਾਂਦੀਆਂ। ਤੇ ਤੇ ਫਿਰ ਬੱਚਿਆਂ ਨੂੰ ਹੁੰਦਾ ਸਾਨੂੰ ਘਰ 'ਚ ਕੁਛ ਨਾ ਕੁਛ ਖਾਣ ਨੂੰ ਮਿਲ ਜਾਵੇ। ਇੱਕ ਤਾਂ ਚਲੋ ਗਰਮੀ ਬਹੁਤ ਜ਼ਿਆਦਾ ਏ, ਪਰ ਆਪ ਨੂੰ ਵੀ ਹੁੰਦਾ ਚਲੋ ਬੱਚੇ ਘਰ ਨੇ, ਕੁਛ ਨਾ ਕੁਛ ਬਣਾਈਏ ਬੱਚਿਆਂ ਵਾਸਤੇ। ਤੇ ਇੱਥੇ ਹੁਣ ਆਪਾਂ ਆਲੂ ਭਰ ਲਾਂਗੇ ਵਿੱਚ, ਸੌਸ ਦੋਨੋਂ ਪਾਸਾਂ ਆਪਾਂ ਲਾ ਲਈ ਆ। ਤੇ ਇੱਕ ਪਾਸੇ ਨਾਲ ਵਿੱਚ ਥੋੜ੍ਹਾ ਜਿਹਾ ਆਪਾਂ ਪਨੀਰ ਪਾ ਦਾਂਗੇ। ਪਨੀਰ ਵਿੱਚ ਮੈਂ ਥੋੜ੍ਹਾ ਜਿਹਾ ਲੂਣ ਪਾ ਲਿਆ ਸੀ।
ਲਓ ਜੀ, ਇਸ ਤਰੀਕੇ ਨਾਲ ਆਪਾਂ ਥੋੜ੍ਹਾ ਜਿਹਾ ਵਿੱਚ ਪਨੀਰ ਪਾ ਦਾਂਗੇ ਤੇ ਬਹੁਤ ਸਵਾਦ ਬਣਦੇ ਇਸ ਤਰੀਕੇ ਨਾਲ। ਮੈਂ ਤਾਂ ਚਲੋ ਫਰਾਈ ਕਰਨ ਲੱਗੀ ਹਾਂ, ਪਰ ਤੁਹਾਡੀ ਮਰਜ਼ੀ, ਤੁਸੀਂ ਫਰਾਈ ਨਹੀਂ ਵੀ ਜੇ ਕਰਨੇ ਨਾ, ਇਹਨੂੰ ਤੁਸੀਂ ਤਵੇ 'ਤੇ ਵੀ ਰੋਸਟ ਕਰ ਸਕਦੇ ਹੋ ਥੋੜ੍ਹਾ ਤੇਲ ਲਾ ਕੇ। ਪਰ ਮੈਂ ਇਸ ਤਰ੍ਹਾਂ ਵੇਸਣ ਲਾ ਕੇ ਨਾ ਤੇ ਫਰਾਈ ਕੀਤੇ ਸੀ ਤੇ ਇਸ ਤਰ੍ਹਾਂ ਵੀ ਬਹੁਤ ਸਵਾਦ ਬਣੇ। ਪਰ ਤੁਸੀਂ ਜਦੋਂ ਕੜਾਹੀ 'ਚ ਪਾਉਣੇ ਨਾ, ਬਹੁਤ ਆਰਾਮ ਨਾਲ ਪਾਉਣੇ ਆ, ਕਿਉਂਕਿ ਜਦੋਂ ਅਸੀਂ ਵੇਸਣ ਲੱਗ ਜਾਂਦਾ ਨਾ, ਫਿਰ ਬਹੁਤ ਹੈਵੀ ਹੋ ਜਾਂਦਾ ਏ। ਠੀਕ ਹੈ, ਤੇ ਇਸ ਤਰੀਕੇ ਨਾਲ ਆਪਾਂ ਹੌਲੀ ਜਿਹੀ ਕੜਾਹੀ 'ਚ ਪਾਉਣਾ ਆਰਾਮ ਨਾਲ, ਕਿ ਜਿਹੜੀ ਛਿੱਟਾਂ ਨਾ ਆਪਣੇ ਉੱਪਰ ਪੈਣ। ਲਓ ਜੀ, ਜਿੰਨੀ ਦੇਰ ਨੂੰ ਆਪਣਾ ਉਹ ਫਰਾਈ ਹੋਣਾ, ਅਸੀਂ ਦੂਜਾ ਤਿਆਰ ਕਰ ਲੈਂਦੇ ਉਨੀ ਦੇਰ ਨੂੰ। ਬਹੁਤ ਜਲਦੀ ਬਣ ਜਾਂਦੇ ਨੇ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਸ ਆਪਣਾ ਸਮਾਨ ਮਤਲਬ ਰੈਡੀ ਹੋਣਾ ਚਾਹੀਦਾ ਹੈ। ਲਓ ਜੀ, ਇਸ ਤਰ੍ਹਾਂ ਸਟਫਿੰਗ ਆਪਣੀ ਦੂਜੀ ਵੀ ਭਰ ਲਾਂਗੇ ਅਸੀਂ। ਇਸ ਤਰ੍ਹਾਂ ਉੱਪਰ ਪੂਰਾ ਮਤਲਬ ਬੰਦ ਕਰਨਾ ਆਪਣਾ, ਜਿਹਦੇ ਵਿੱਚ ਕੁਛ ਨਿਕਲੇ ਨਾ। ਠੀਕ ਹੈ। ਲਓ ਜੀ, ਇੱਕ ਆਪਣਾ ਹੋ ਗਿਆ ਤਿਆਰ, ਇੱਕ ਮੈਂ ਕਿਹਾ ਤਿਆਰ ਕਰਕੇ ਰੱਖ ਲਿਆ ਏ ਤੇ ਇਹ ਆਪਣਾ ਦੂਸਰਾ ਏ, ਦੋ ਤਿਆਰ ਮਤਲਬ ਹੋ ਗਏ ਨੇ। ਠੀਕ ਹੈ, ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗੇ ਨੇ ਤੇ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਕੱਟ ਕੱਟ ਕੱਟਣੇ ਵਿੱਚੋਂ ਤੇ ਦੇਖਿਓ, ਵਿੱਚ ਬਹੁਤ ਵਧੀਆ ਬਣੇ ਸੀ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ। ਦੇਖੋ ਤੁਸੀਂ, ਬਹੁਤ ਸਵਾਦ ਬਣੇ ਸੀ, ਗਰਮ ਬਹੁਤ ਜ਼ਿਆਦਾ ਸੀ ਤੇ ਬਹੁਤ ਆਰਾਮ ਨਾਲ ਫਿਰ ਕੱਟਣੇ ਪਏ ਮੈਨੂੰ, ਕਿਉਂਕਿ ਤੁਹਾਨੂੰ ਪਤਾ ਗਰਮੀ ਹੈ, ਗਰਮੀ ਕਰਕੇ ਹਰ ਇੱਕ ਚੀਜ਼ ਗਰਮੀ ਹੀ ਲੱਗਦੀ ਅੱਜ ਕੱਲ੍ਹ ਤੇ ਤੇ ਗਰਮੀ ਬਹੁਤ ਜ਼ਿਆਦਾ ਮਤਲਬ ਰਸੋਈ 'ਚ ਹੈਗੀ ਸੀ। ਲਓ ਜੀ, ਦੇਖੋ, ਮੈਂ ਮਸਾਂ ਹੀ ਮਤਲਬ ਫੜਦੀ ਪਈ ਹਾਂ, ਗਰਮ ਬਹੁਤ ਜ਼ਿਆਦਾ ਸੀ। ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਜ਼ਰੂਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।